ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵੱਲੋਂ ਸਿੱਧੂ ਦੀ ਮਰਸੀ ਦਾ ਐਲਾਨ ਕਰ ਦਿੱਤਾ ਗਿਆ ਹੈ ਪਰ ਉਸਨੂੰ ਹੀ ਲੈ ਕੇ ਹੁਣ ਅਫਸਾਨਾ ਖਾਨ ਦੇ ਨਾਲ ਜੁੜੀ ਇੱਕ ਬਿਹਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਸੋ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅਫਸਾਨਾ ਖਾਨ ਸਿੱਧੂ ਮੂਸੇਵਾਲੇ ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਸਿੱਧੂ ਦੇ ਰਖੜੀ ਵੀ ਬੰਨ੍ਹਿਆ ਕਰਦੀ ਸੀ ਤੇ ਹੁਣ ਸਿੱਧੂ ਦੀ ਮਰਸੀ ਮੌਕੇ ਅਫਸਾਨਾ ਖਾਨ ਦੇ ਬਾਰੇ ਮਾਚਰਨ ਕੌਰ ਦੇ ਵੱਲੋਂ ਖਾਸ ਵਿਚਾਰ ਆਪਣੇ ਸਾਂਝੇ ਕੀਤੇ ਗਏ ਨੇ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੇ ਨੇ ਤੇ ਹੁਣ ਨਾਲ ਹੀ ਤੁਹਾਨੂੰ ਦੱਸਦੀ ਕਿ ਸਿੱਧੂ ਦੇ ਮਾਪਿਆਂ ਦੇ ਨਾਲ ਨਾਲ ਸਿੱਧੂ ਦੇ ਚਾਹਣ ਵਾਲੀ ਤਾਂ ਤੋਂ ਕਾਫੀ ਜ਼ਿਆਦਾ ਨਾਰਾਜ਼ ਨੇ ਕਿਉਂਕਿ ਸਿੱਧੂ ਦੇ ਜਾਣ ਬਾਅਦ ਲੱਗੋ ਅਫਸਾਨਾ ਖਾਨ ਸਿੱਧੂ ਦੀ ਹਵੇਲੀ ਕੋ ਦੋ ਮਾਰੀ ਨਜ਼ਰ ਆਈ ਅਤੇ ਸਿੱਧੂ ਦੇ ਜਸਟਿਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਖਾਸ ਤੇ ਵੱਡਾ ਉਪਰਾਲਾ ਅਫਸਾਨਾ ਖਾਨ ਦੇ ਵੱਲੋਂ ਦੇਖਣ ਨੂੰ ਨਹੀਂ ਮਿਲੇ ਆ ਤੇ ਹੁਣ 29 ਮਈ 2025 ਨੂੰ ਸਿੱਧੂ ਮੂਸੇਵਾਲੇ ਦੀ ਤੀਸਰੀ ਵਰ੍ਹੇ ਸਿੱਧੂ ਪਰਿਵਾਰ ਦੇ ਵੱਲੋਂ ਮਨਾਈ ਜਾਵੇਗੀ ਤੇ ਵਰ੍ਹੇ ਤੇ ਪਹੁੰਚਣ ਵਾਲੇ ਸਿੰਗਰਾਂ ਦੀ ਲਿਸਟ ਵੀ ਸਿੱਧੂ ਪਰਿਵਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਅਫਸਾਨਾ ਖਾਨ ਦਾ ਨਾਮ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਕਿਉਂਕਿ ਮਾਚਰਨ ਕੌਰ ਨੇ ਆਪਣੇ ਲਾਈਵ ਦੌਰਾਨ ਦੱਸਿਆ ਸੀ ਵੀ ਜੋ ਵੀ ਸਾਨੂੰ ਲਿਆਂ ਛੱਡ ਗਈ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਸਾਡੇ ਨਾਲ ਸਿਰਫ ਸਿੱਧੂ ਦੇ ਚੌਣ ਵਾਲੀ ਖੜੀ ਸੀ ਸਾਨੂੰ ਕਿਸੇ ਵੀ ਇੰਡਸਟਰੀ ਦੇ ਸਿੰਗਰ ਜਾਂ ਪੋਲਿਟਿਕਲ ਲੀਡਰ ਨੇ ਸਹਾਰਾ ਨਹੀਂ ਦਿੱਤਾ ਤੇ ਅੱਜ ਜੇਕਰ ਸਾਡੇ ਘਰੇ 2 ਸਾਲਾਂ ਤੋਂ ਬਾਅਦ ਖੁਸ਼ੀਆਂ ਭਰਤੀਆਂ ਨੇ ਤਾਂ ਸਾਡੇ ਨਾਲ ਖੁਸ਼ੀਆਂ ਦੇ ਵਿੱਚ ਸ਼ਾਮਲ ਵੀ ਉਹੀ ਹੋਣਗੇ ਜੋ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਖੜੇ ਸੀ